ਹਾਂਜੀ ਬਾਈ, ਆਪਾਂ ਬਾਈ ਗੁਰਚਰਨ ਸਿੰਘ ਦੀ ਮੌਤ ਤੋਂ ਬਾਅਦ ਜੋ ਉਹਨਾਂ ਦੇ ਸੰਸਕਾਰ ਦੌਰਾਨ ਰਾਖ ਬਣੀ, ਉਸ ਰਾਖ ਨੂੰ ਲਿਆ ਕੇ ਆਪਾਂ ਆਪਣੇ ਖੇਤ ਦੇ ਵਿੱਚ ਘਰ ਦੇ ਨਾਲ ਇੱਕ ਟੋਆ ਪੱਟ ਕੇ ਉਸ ਵਿੱਚ ਨਾਲ ਤਾਂ ਅੰਬਾਂ ਦਾ ਬੂਝਾ ਲਾਤਾ ਬਾਈ ਦੀ ਯਾਦਗਾਰੀ ਦੇ ਵਿੱਚ, ਅਤੇ ਨਾਲੇ ਆਪਾਂ ਇਸ ਰਾਖ ਨੂੰ ਇੱਥੇ ਸਮੇਟ ਦਿੱਤਾ ਹੈ ਨਾ, ਵੀ ਉਹਦੀ ਨਿਸ਼ਾਨੀ ਆਪਣਾ ਇਹ ਬੂਝਾ ਖੜ੍ਹਾ ਰਹੂਗਾ। ਵੈਸੇ ਤਾਂ ਨਿਸ਼ਾਨੀ ਪੁੱਤਾਂ ਦੀ ਹੁੰਦੀ ਹੋਈ ਹੈ, ਪਰ ਫਿਰ ਵੀ ਇੱਕ ਆਪਣੇ ਪਰਿਵਾਰ ਦੇ ਵਿੱਚ ਦੌਰ ਹੁੰਦਾ ਵੀ ਆਪਾਂ ਕੋਈ ਨਾ ਕੋਈ ਚੀਜ਼ ਬਣਾ ਕੇ ਰੱਖੀਏ ਜਾਂ ਉਹਦੀ ਨਿਸ਼ਾਨੀ ਬਣਾ ਕੇ ਰੱਖੀਏ, ਅਤੇ ਹਰ ਚੀਜ਼ ਮਤਲਬ ਵੀ ਆਪਣੇ ਸਮੇਂ ਸਮੇਂ ਅਨੁਸਾਰ ਚੱਲਦੀ ਹੈ, ਹੈ ਨਾ। ਇਹ ਛੋਟੇ ਭਰਾ ਅਤੇ ਇੱਧਰ ਜਸਪਾਲ ਸਿੰਘ ਜੀ, ਉਹਨਾਂ ਦੇ ਵੱਡੇ ਸੁਪੁੱਤਰ।